ਜਿਹਦੀ ਦੂਜੀ ਪੌੜੀ ਹੈ, ਜੰਮੇ ਸਾਈਂ ਵਿਸਾਰਿਆ ਵੀਵਾਹਿਆਂ ਮਾਂ ਪਿਓ ਵਿਸਾਰੇ। ਕਹਿੰਦੇ ਜਦੋਂ ਮਨੁੱਖ ਸੰਸਾਰ ਤੇ ਆਇਆ, ਇਹਨੇ ਜਨਮ ਲੈਂਦਿਆਂ ਸਾਰ ਹੀ ਰੱਬ ਨੂੰ ਵਿਸਾਰ ਦਿੱਤਾ। ਲਿਵ ਛੁੱਟ ਕੇ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਕਹਿੰਦੇ ਲਿਵ ਟੁੱਟ ਗਈ ਤੇ ਇਸ ਮੋਹ ਮਮਤਾ ਦੇ ਵਿੱਚ ਪੈ ਗਿਆ। ਤੇ ਭਾਈ ਗੁਰਦਾਸ ਜੀ ਕਹਿੰਦੇ ਜੰਮੇ ਸਾਈਂ ਵਿਸਾਰਿਆ, ਜੰਮਦਿਆਂ ਸਾਰ ਸਾਈਂ ਪਰਮਾਤਮਾ ਵਾਹਿਗੁਰੂ ਨੂੰ ਵਿਸਾਰ ਦਿੱਤਾ। ਵੀਵਾਹਿਆਂ ਮਾਂ ਪਿਓ ਵਿਸਾਰੇ, ਜਦੋਂ ਵਿਆਹ ਹੋਇਆ ਉਦੋਂ ਮਾਂ ਪਿਓ ਨੂੰ ਵਿਸਾਰ ਦਿੱਤਾ। ਮਾਂ ਪਿਓ ਨੂੰ ਕਿਉਂ ਵਿਸਾਰਿਆ? ਪਹਿਲੀ ਪੰਕਤੀ 'ਚ ਕਹਿੰਦੇ ਨੇ, ਕਾਮਣ ਕਾਮਣ ਆਰੀਐ ਕੀਤੋ ਕਾਮਣ ਕੰਤ ਪਿਆਰੇ। ਕਾਮਣ ਦਾ ਅਰਥ ਹੈ ਇਸਤਰੀ, ਔਰਤ। ਕਾਮਣ ਆਰੀ ਦਾ ਅਰਥ ਹੈ ਟੂਣੇ ਟਮਾਣੇ ਕਰਨ ਵਾਲੀ, ਜਿਹੜੇ ਟੂਣੇ ਕਰਕੇ ਆਪਣੇ ਵੱਸ ਦੇ ਵਿੱਚ ਕਰ ਲੈਂਦੀ ਹੈ। ਇੱਥੇ ਦੋ ਪ੍ਰਕਾਰ ਦੀ ਇਸਤਰੀ ਹੈ, ਇੱਕ ਮਾਇਆ ਮਮਤਾ ਤੇ ਦੂਸਰੀ ਜਿਹਦੇ ਨਾਲ ਮਨੁੱਖ ਦਾ ਵਿਆਹ ਹੋਇਆ। ਇੱਥੇ ਭਾਈ ਗੁਰਦਾਸ ਜੀ ਕਹਿੰਦੇ ਨੇ ਐਸੀ ਔਰਤ ਆਈ ਜਿਹਨੇ ਆਪਣੇ ਪਤੀ ਨੂੰ ਆਪਣੇ ਵੱਸ ਵਿੱਚ ਕਰ ਲਿਆ, ਜੋ ਉਹ ਕਹਿੰਦੀ ਹੈ ਹੁਣ ਉਹੀ ਉਹ ਕਰਦਾ ਏ। ਤੇ ਉਹਦਾ ਰਿਜ਼ਲਟ ਕੀ ਨਿਕਲਿਆ? ਕਹਿੰਦੇ ਦੋਵੇਂ ਜੀ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਪਏ ਤੇ ਉਸ ਪਿਆਰ ਦਾ ਫਾਇਦਾ ਔਰਤ ਨੇ ਉਠਾਇਆ, ਆਪਣੇ ਪਤੀ ਦੇ ਮਾਂ ਪਿਓ ਛਡਵਾ ਦਿੱਤੇ। ਆਮ ਹੀ ਕਹਿੰਦੇ ਨੇ ਜਦੋਂ ਧੀ ਡੋਲੀ ਦੇ ਵਿੱਚ ਬਹਿ ਕੇ ਆਉਂਦੀ ਹੈ, ਰੋ ਕੇ ਆਉਂਦੀ ਹੈ, ਕਈ ਵਾਰ ਐਂ ਲੱਗਦਾ ਏ ਜਿੱਦਾਂ ਇਹਨੇ ਆਪਣੇ ਮਾਂ ਪਿਓ ਛੱਡੇ ਨੇ ਇਸ ਕਰਕੇ ਰੋ ਰਹੀ ਹੈ, ਪਰ ਜਿਹੜਾ ਇਸ ਸਮੇਂ ਰੋਂਦਾ ਨਹੀਂ ਹੈ, ਇਹਦੇ ਜਾ ਕੇ ਇਹਨੇ ਛਡਵਾ ਦੇਣੇ ਆ, ਰੋਏਗਾ ਉਹ ਵੀ। ਦੋਵਾਂ ਦੀ ਹਾਲਤ ਇੱਕੋ ਜਿਹੀ ਹੋ ਜਾਣੀ ਹੈ। ਤੇ ਭਾਈ ਗੁਰਦਾਸ ਜੀ ਨੇ ਉਹਨਾਂ ਸਮਿਆਂ ਦੇ ਵਿੱਚ ਵੀ ਲਿਖਿਆ, ਇਹ ਅੱਜ ਨਹੀਂ ਇਹ ਇਕੱਲਾ, ਇਹ ਹਰ ਸਮੇਂ 'ਚ ਹੁੰਦਾ ਏ। ਇਹ ਫਿਤਰਤ ਹੈ ਮਨੁੱਖ ਦੀ ਕਿ ਇਹ ਇਸ ਤਰੀਕੇ ਦੇ ਨਾਲ ਜ਼ਿੰਦਗੀ 'ਚ ਸਾਰੇ ਨਹੀਂ ਹੁੰਦੇ। ਵਿੱਚੋਂ ਚਾਲੀ ਪਰਸੈਂਟ ਐਸੇ ਹੁੰਦੇ ਨੇ ਜਿਹੜੇ ਆਪਣੇ ਮਾਂ-ਪਿਓ ਨੂੰ ਘਰੋਂ ਧੱਕੇ ਦੇ ਦਿੰਦੇ ਨੇ, ਪਰ ਉਹ ਚਾਲੀ ਪਰਸੈਂਟ ਹੀ ਸਮਾਜ ਨੂੰ ਕਲੰਕਿਤ ਕਰ ਦਿੰਦੇ ਨੇ। ਬਹੁਤਾਤ ਐਸੇ ਨੇ ਜਿਹੜੇ ਆਪਣੇ ਮਾਂ-ਪਿਓ ਵਾਸਤੇ ਆਪਣਾ ਆਪ ਵਾਰ ਦਿੰਦੇ ਨੇ, ਫਰਜ਼ ਨਿਭਾ ਜਾਂਦੇ ਨੇ। ਕਿਉਂਕਿ ਛੋਟੇ ਹੁੰਦਿਆਂ ਮਾਂ-ਪਿਓ ਨੇ ਸਾਨੂੰ ਪਾਲਿਆ, ਵੱਡਿਆਂ ਕੀਤਾ, ਤੇ ਜਦੋਂ ਮਾਂ-ਪਿਓ ਬੁੱਢੇ ਹੋ ਗਏ ਉਦੋਂ ਬੱਚਿਆਂ ਦਾ ਹੀ ਫਰਜ਼ ਹੈ ਆਪਣੇ ਮਾਂ-ਪਿਓ ਦੀ ਦੇਖਭਾਲ ਕਰਨੀ। ਹੱਕ ਤੇ ਸਾਰਿਆਂ ਨੂੰ ਪਤਾ ਹੈ ਕਿ ਮਾਂ-ਪਿਓ ਦੀ ਜਾਇਦਾਦ ਤੇ ਸਾਡਾ ਹੱਕ ਹੈ, ਉਹ ਤੇ ਸਾਰੇ ਲੈ ਲੈਂਦੇ ਨੇ, ਪਰ ਦੂਜਾ ਨੰਬਰ ਹੈ ਫਰਜ਼। ਸਾਡਾ ਫਰਜ਼ ਹੈ ਆਪਣੇ ਮਾਂ-ਪਿਓ ਦੀ ਸੇਵਾ ਕਰਨੀ, ਉਹ ਕਰਮਾਂ ਵਾਲਿਆਂ ਦੇ ਹਿੱਸੇ ਆਉਂਦੀ ਹੈ। ਸਾਰੇ।